ਤਦ ਵੀ ਵਾਹੁ ਜੀ ਮਹਾਰਾਜ ਦਾ ਜਨਮ ਦੇ ਮੇਹੜਾ ਹੁੰਦਾ ਤੇ ਇਹ ਉਦੋਂ ਤੋਂ ਹੀ ਚਲਾਈ ਜਾ ਰਹੀ ਹੈ ਜੋ ਸਫਾਈ ਆ ਜਿਸ ਤਰ੍ਹਾਂ ਪ੍ਰਦੂਸ਼ਣ ਆ ਮਾਰ ਹੈ ਵਾਹਾਂ ਨਾ ਜਨ ਹੰਨ ਕਰ ਰਹੀ ਹੈ ਇਹ ਸਤਿਗੁਰੂ ਦਾ ਆਦੇਸ਼ ਹੈ ਕਿ ਅਸੀਂ ਆਪਣਾ ਆਲਾ ਜਵਾਲਾ ਸਾਫ਼ ਰੱਖਦੇ ਰਹਿਣਾ ਜਿਸ ਤਰ੍ਹਾਂ ਇਹ ਪ੍ਰਕਿਰਤੀ ਸੁੰਦਰ ਸੀ ਜਦੋਂ ਅਸੀਂ ਸ਼ਰੀਰ ਛੱਦਣਾ ਪਾਸੇ ਨੂੰ ਇਸ ਤਰ੍ਹਾਂ ਸੁੰਦਰ ਛੱਡ ਕੇ ਚੱਲ ਔਰੇ ਪਰ ਜੋ ਸਤਿਗੁਰੂ ਮਾਤਾ ਸੁਖਸ਼ਾ ਜੀ ਵੀ ਇਸੇ ਨੂੰ ਉਸੇ ਤਰ੍ਹਾਂ ਕੰਟੀਨਿਊ ਕਰਤਾ ਆ। ਇਹ ਹਰ ਸਾਲ ਸਾਡਾ ਇਸੇ ਤਰ੍ਹਾਂ ਇਤਿਹਾਸ ਚ ਚਲਾਈ ਜਾਉਂਗੀ। ਆਪਾਂ ਦੀ ਸਮਾਜ ਦੀ ਸੁਰੱਖਿਅਤ। ਇਹ ਸਾਡੇ ਅਕੁਲਾ ਬਣਾ। ਨੀਚੇ ਕਰ ਦਿਓ ਬਟਾ। ਨੀਚੇ ਕਰ ਲੇ। ਕੀ ਵੀ ਕਰੀਂ। ਤਾਂ ਬੁਰੀ ਬੋਲ ਨਹੀਂ ਕਰਾਂਗਾ ਵੀ ਬੇਨਤੀ ਕਰੂੰਗਾ ਵੀ ਉਹ ਨਾਲ ਨੂੰ ਤੇ ਡਿਊਟੀਆਂ ਸਾਰੀਆਂ ਨਹੀਂ ਬਣਨਗੀਆਂ ਬਹੁਤ ਤਕਬੂਲੋ ਮਾਤਾ ਸ੍ਰੀਕਾ ਸੁਭਿਸ਼ਰ ਹਰਦੇਵ ਜੀ ਮਾਤਾ ਜੀ ਕੀ ਹੈ ਕੋਦ ਨੂੰ ਮਾਉ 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 ਕਿਹਾ ਜੀ ਅਜੀ 23 ਫਰਵਰੀ ਨਿਰੰਕਾਰੀ ਮਿਸ਼ਨ ਦੇ ਸੰਸਥਾਪਕ ਬਾਬਾ ਹਰੀਬ ਸਿੰਘ ਜੀ ਮਹਾਰਾਜ ਉਹਨਾਂ ਦਾ ਜਨਮ ਦਿਹਾੜਾ ਤੇ ਔਰ ਪੂਰੇ ਦੇਸ਼ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਵੀ ਹਰੀਖ ਜਗਾ ਸਫਾਈ ਅਭਿਆਨ ਜਿਹੜਾ ਜੀ ਹੁੰਦਾ ਹੈ ਇਸ ਸਾਲ ਵੀ ਨਾਪਾ ਦੇ ਵਿੱਚ ਨਿਰੰਕਾਰੀ ਮਿਸ਼ਨ ਫਾਰਮ ਮੰਡਲ ਜਿਹੜਾ ਬਲਵੰਤ ਜੀ ਸਾਡੇ ਤੋਂ ਦੇ ਪ੍ਰਮੁੱਖ ਨੇ ਇਹਨਾਂ ਦੀ ਰਹਿਮਾਈ ਹੇਠ ਜਿਹੜੀ ਸਾਰੀ ਸੇਵਾ ਚੱਲ ਰਹੀ ਆ ਔਰ ਸਾਰੇ ਸੇਵਾਦਾਰ ਸਾਡੀਆਂ ਮਾਪਾ ਮਾਂ ਭੈਣਾਂ ਬងੋੜ ਬੱਚੇ ਸਾਰੇ ਰਲ ਕੇ ਸਫਾਈ ਕਰ ਰਿਹਾ ਔਰ ਇਸ ਸਾਲ ਜਿਹੜਾ ਮਿਸ਼ਨ ਹੈ ਜੀ 23 ਫਰਵਰੀ ਬਾਬਾ ਰਵੀ ਸਿੰਘ ਜਨਮ ਦਿਹਾੜੇ ਤੇ ਮਿਸ਼ਨ ਨਹੀਂ ਆ ਕਿ ਉਹਦਾ ਨਾਮ ਰੱਖਿਆ ਜੀ ਪ੍ਰੋਜੈਕਟ ਅੰਮ੍ਰਿਤ ਕਿ ਆਪਾਂ ਆਪਣੇ ਸਾਰੇ ਪਾਸੇ ਸਫਾਈ ਰੱਖਣੀ ਆ ਪੀਣ ਵਾਲਾ ਪਾਣੀ ਸਾਫ਼ ਮਿਲੇ ਹਵਾ ਛੁੱਟ ਮਿਲੇ ਆਪਾਂ ਤੇ ਵਰਕਆਊਟ ਕਰਨਾ ਤੇ ਸਕੂਲ ਤੇ ਕਾਲਜਾਂ ਦੇ ਵਿੱਚ ਸਫਾਈ ਵਿਹਨਸ ਦੀ ਕਿਉਂਕਿ ਜਿਹੜਾ ਗਾਇਜ ਲੜਕਿਆਂ ਦਾ ਸਰਕਾਰੀ ਸਕੂਲ ਆ ਨਾਪਾ ਦੇ ਵਿੱਚ ਇੱਥੇ ਅੱਜ ਸਫਾਈ ਲੈੰਦਰਾ ਸ਼ੁਰੂ ਕੀਤਾ ਇਹ ਪੂਰੀ ਸੰਗਤ ਜਿਹੜੀ ਹੈ तकरीबन ਹੋਵੇਗੀ 4-500 ਸੰਗਤ ਹਾਂਜੀ ਹਾਂਜੀ 4-500 ਦੇ ਆਸ-ਪਾਸ ਸੰਗਤ ਜਿਹੜੀ ਆ ਪੂਰੇ ਸਕੂਲ ਦੇ ਅੰਦਰ ਜਿੰਨਾ ਵੀ ਇਹ ਕਾਪ ਤੁਸੀਂ ਦੇਖ ਰਹੇ ਹੋ ਜਾਂ ਯਾਰਡ ਜਿਹੜਾ ਖੜਾ ਸਾਰਾ ਕਿਤੇ ਵੀ ਜਿਹੜੀਆਂ ਬੁੱਟੀਆਂ ਸਾਰੀਆਂ ਇਹ ਸਾਰਾ ਜਿਹੜਾ ਵੇਸਟੇਜ ਹੈ ਜੀ ਤੁਸੀਂ ਸਫਾਈ ਕਰਕੇ ਸਕੂਲ ਬਿਲਕੁਲ ਲੈਂਡ ਟਿਪ ਟਾਪ ਬਣਾ ਦੇਣਾ ਜੀ ਸੋ ਇਹ ਮਿਸ਼ਨ ਹੈ ਸੋ ਮੈਂ ਸਭ ਨੂੰ ਬੇਨਤੀ ਕਰਦਾ ਕਿ ਆਪਾਂ ਵੀ ਆਪਣੀ ਜ਼ਿੰਮੇਵਾਰੀ ਤੁਹਾਨੂੰ ਬਹੁਤ ਵੱਡਾ ਮੌਕਾ ਮਿਲਿਆ ਤੇ ਆਪਾਂ ਨੂੰ ਵੀ ਇਹ ਸਬਕ ਲੈਣਾ ਚਾਹੀਦਾ ਕਿ ਆਪਾਂ ਨੇ ਆਲਾ ਦਵਾਲਾ ਸਾਫ਼ ਰੱਖਣਾ ਚਾਹੀਦਾ ਅਸੀਂ ਵੀ ਚਾਹੁੰਦੇ ਹਾਂ ਕਿ ਨਾਪਾ ਸਾਫ਼ ਹੋਵੇ ਨਾਪਾ ਪਿਛਲੇ ਸਾਲ ਨੂੰ ਕਾਲੀਮੇ ਨੰਬਰ ਤੇ ਸੀ ਪੰਜਾਬ ਕਾਇਦ ਕੀ 12ਵੇਂ ਨੰਬਰ ਤੇ ਆ ਗਿਆ ਅਸੀਂ ਨਾਬੇ ਨੂੰ ਪਹਿਲੇ ਨੰਬਰ ਤੇ ਲਿਆਉਣਾ ਚਾਹਦੇ ਹਾਂ ਪੰਜਾਬ ਤੁਸੀਂ ਵੀ ਸਾਰੇ ਸਾਥ ਦਿਓ ਔਰ ਇਹੀ ਅੱਜ ਦਾ ਇਹੀ ਬਬਰ ਦੇਖ ਨੂੰ ਜਨਮ ਤੁਹਾਡੇ ਤੇ ਇਹ ਸੰਦੇਸ਼ ਜਿਹੜਾ ਜੀ ਸੰਗਤ ਵੀ ਦੇ ਰਹੀ ਹੈ ਮੇਰੇ ਵੱਲੋਂ ਵੀ ਬੇਨਤੀ ਹੈ ਕਿ ਆਪਾਂ ਮਿਲ ਕੇ ਆਪਣਾ ਵਾਲਾ ਥਾਂ ਸਾਫ ਰੱਖੀਏ ਕਿ ਉਪਰੰਧ ਕੈਂਡੀਡਟ ਵੀ ਉहां ਬਿਲਕੁਲ ਵਾਲਾ ਥਾਂ ਸਾਫ ਰੱਖਣਾ ਉਹੀ ਬੇਨਤੀ ਕਰਦਾ ਬਿਲਕੁਲ ਮੈਂ ਉਹੀ ਬੇਨਤੀ ਕਰਦਾ ਹਾਂ ਕਿ ਆਪਣਾ ਘਰ ਸਾਫ ਰੱਖੋ ਤੁਸੀਂ ਆਪਣਾ ਘਰ ਸਾਫ ਕਰ ਲਿਆ ਤਾਂ ਸਮਝ ਲਓ ਕਿ ਸਾਰਾ ਨਾਬਾ ਸਾਫ ਹੋ ਗਿਆ ਤਾਂ ਆਪਣਾ ਆਪਣੇ ਘਰ ਦੀ ਜ਼ਿੰਮੇਵਾਰੀ ਲੈ ਲਈਏ ਤਾਂ ਸਾਰਾ ਨਾਬਾ ਸਾ ਇਹ ਜ਼ਰੂਰੀ ਨਹੀਂ ਕਿ ਇੱਕੋ ਬੰਦੇ ਨੇ ਸਾਰਾ ਨਾਪਾ ਸਾਫ਼ ਕਰਨਾ ਤੁਸੀਂ ਆਪਣਾ ਚੁਗਿਰਦਾ ਜਿਹੜਾ ਵੀ ਘਟੇ ਵਾਲੇ ਜਾਲੇ ਜਿੰਨਾ ਵੀ ਛੋਟਾ ਘਰ ਆ ਤਾਂ ਘਰ ਦੇ ਬਾਹਰ ਆ ਕੋਈ ਨਾਲੀ ਐ ਕੋ ਸੈਕਸ ਕੋ ਪੋਲੀਥੀਨ ਨਾ ਸੱਟੋ ਕੋਈ ਪਲਾਸਟਿਕ ਦੀ ਬੋਟਲ ਨਾ ਸੱਟੋ ਕੋਈ ਹੋਰ ਨਫਾਫਾ ਨਾ ਸੱਟੋ ਕੋਈ ਸਦਦੀਆਂ ਨਾ ਸੱਟੋ ਤੇ ਉਹ ਉਹ ਜਦੋਂ ਆਪਾਂ ਇਹ ਸੱਟੇ ਕੰਟਰੋਲ ਕਰ ਲਿਆ ਤਾਂ ਸਫਾਈ ਆਪਣੇ ਆਪ ਹੋ ਜਾਣੀ ਉਹਦੇ ਨਾਲ ਬਿਮਾਰੀਆਂ ਤੋਂ ਚੰਨ ਮੁਕਤੀ ਮਿਲਣੀ ਹੈ ਸਾਨੂੰ ਸੈਕੰਡਰੀ ਪ੍ਰੋਬਲਮ ਅੱਖਾਂ ਦੀ ਪ੍ਰੋਬਲਮ ਇਹ ਹੋਰ ਜੋ ਵੀ ਪੋਲੂਸ਼ਨ ਹੁੰਦਾ ਜੀ ਅੱਗ ਲਾਉਂਦੇ ਨੇ ਕਈ ਉਹ ਸਭ ਤੋਂ نجات ਮੈਂ ਇਹ ਸੱਟ ਇੱਕ ਇੱਕ ਹੀ ਮੈਂ ਸੱਤੋਂ ਵੀ ਘਰ ਕਰਾਂ ਹਾਂ ਹਾਂ ਮਸਾਫ ਕਰੀਗਾ ਆਪਾਂ ਫੋਟੋ ਜੀ 59 ਕਿਹ ਅਹੀ ਕਰਾਂਗੇ ਮਾਫ ਕਰਾਓ ਬਹੁਤ ਜੀ ਆਓ ਲੈ ਜਾ ਲੈ ਆਪਾਂ ਅੱਗੇ ਲਿਫਟ ਹੈ ਵੀ ਮੈਨੂੰ गुरु बाबा हरदेव सिंह जी की सिखलाई है सारा समाज ज ਉਹ ਸਾਡਾ ਆਪਣਾ ਔਰ ਇਹ ਜੋ ਸਫਾਈ ਅਭਿਆਨ ਉਹਨੇ ਸ਼ੁਰੂ ਕਰਾਇਆ ਸੀ ਪਰ ਉਹਨਾਂ ਨੂੰ ਜਿਹੜਾ ਹੈ ਬੇਨਤੀ ਕੀਤੀ ਗਈ ਵੀ ਸੈਲੀਬ੍ਰੇਟ ਕਰੀਏ ਅਸੀਂ ਉਹ ਤੁਹਾਡੇ ਜਨਮ ਦਿਨ ਨੂੰ ਪਰ ਉਹਨਾਂ ਨੇ ਕਿਹਾ ਵੀ ਸੈਲੀਬ੍ਰੇਸ਼ਨਾਂ ਚ ਕੁਝ ਨਹੀਂ ਰੱਖਿਆ ਸਮਾਜ ਦੀ ਸੇਵਾ ਕਰੋ ਅਗਰ ਕਰਨਾ ਤਾਂ ਉਹਨੂੰ ਹੀ ਉਹਨਾਂ ਦਾ ਹੁਕਮ ਮੰਨ ਕੇ ਇਹ ਘਟੋ-ਘਟ ਸਾਡਾ 15-20 ਸਾਲ ਤੋਂ ਇਹ ਸਫਾਈ ਅਭਿਆਨ ਚੱਲ ਰਿਹਾ ਹੈ ਜਦੋਂ ਵੀ ਉਹਨਾਂ ਦਾ ਜਿਹੜਾ ਹੈ ਜਨਮ ਦਿਨ ਆਉਂਦਾ ਹੈ ਤਾਂ ਨਾਬੇ ਵਿੱਚ ਅਸੀਂ ਪਹਿਲਾਂ ਹਸਪੀਟਲ ਚ ਸਮਾਧਾਂ ਚ ਔਰ ਕਈ ਜਗ੍ਹਾ ਤੇ ਅਸੀਂ ਹਰ ਸਾਲ ਜਿਹੜੀ ਇਹ ਸਫਾਈ ਕਰਦੇ ਰਹਿਆ ਅੱਜ ਸਾਨੂੰ ਜਿਹੜਾ ਹੈ ਪ੍ਰਿੰਸੀਪਲ ਸਾਹਿਬ ਦੇ ਇਹ ਜਿਹੜਾ ਗਵਰਨਮੈਂਟ ਹਾਈ ਸਕੂਲ ਹੈ ਇੱਥੇ ਪ੍ਰਿੰਸੀਪਲ ਸਾਹਿਬ ਨਾਲ ਸਾਨੂੰ ਜਿਹੜੀ ਬੇਨਤੀ ਕੀਤੀ ਸੀ ਵੀ ਇੱਥੇ ਸਫਾਈ ਕਰੋ ਤਾਂ ਸਾਰੀ ਸੰਗਤ ਅਜਿੱਥੇ ਪਹੁੰਚੀ ਹੈ ਔਰ ਆਪ ਜੀ ਦੇਖ ਰਹੇ ਹੋ ਇਹਦਾ ਫਰਕ ਪੈ ਰਿਹਾ ਹੈ ਜੀ ਲੋਕਾਂ ਨੂੰ ਮੇਨ ਹੈ ਵੀ ਇੱਕ ਸਖਲਾਈ ਵੀ ਦੇਣੀ ਹੈ ਤਾਂ ਜਿੱਥੇ ਜਿਹੜਾ ਹੈ ਉਹ ਆਪਣੀ ਖੁਦ ਦੀ ਵੀ ਸਫਾਈ ਰੱਖਣ ਸਾਡੀ ਇਹੀ ਬੇਨਤੀ ਹੈ ਸਾਰੇ ਨਿਰਮਲ ਅੰਕਾਰੀ ਮਿਸ਼ਨ ਵੱਲੋਂ ਵੀ ਸਾਰਾ ਸਮਾਜ ਹੀ ਅਗਰ ਇਸ ਸਫਾਈ ਅਭਿਆਨ 'ਚ ਸ਼ਾਮਲ ਹੋ ਜਾਏ ਇਹਦਾ ਨਉਂ ਅਸੀਂ ਰੱਖਿਆ ਹੋਇਆ ਪ੍ਰੋਜੈਕਟ ਅਮਰਤ ਅਮਰਤ ਤੋਂ ਭਾਵ ਹੈ ਕਿ ਬਿਮਾਰੀਆਂ ਨਾ ਫੈਲਣ ਕਿਸੇ ਬੰਦੇ ਦੀ ਸਿਹਤ ਖਰਾਬ ਨਾ ਹੋਏ ਅਗਰ ਸਫਾਈ ਰਹੇਗੀ ਤਾਂ ਇਹ ਜਿਹੜਾ ਹੈ ਮਿਸ਼ਨ ਪੂਰਾ ਹੋਏਗਾ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦਾ ਜਨਮ ਦਿਨ ਹੈ ਉਹਦੇ ਤੇ ਸਾਡੇ ਤੇ ਅਸੀਂ ਸਾਡੇ ਮਿਸ਼ਨ ਵੱਲੋਂ ਸਫਾਈ ਅਭਿਆਨ ਜਲ ਸੁਗਤਾ ਪੋਲੂਸ਼ਨ ਅੰਗੇ ਸਾਰੇ ਚੀਜ਼ ਤੇ ਜ਼ੋਰ ਦਿੱਤਾ ਜਾਂਦਾ ਕਿ ਸਾਰੀ ਸੰਗਤ ਵੱਲੋਂ ਸਹਿਯੋਗ ਨਾਲ ਸਾਰਾ ਕੰਮ ਸੰਭਰਨ ਹੋਵੇ। ਅੱਜ ਇੱਕ ਗਵਰਨਮੈਂਟ ਪ੍ਰਾਇਮਰੀ ਸਕੂਲ ਤੇ ਚੁਣਿਆ ਜੀ ਇਸ ਕਰਕੇ ਇੱਥੇ ਸਫਾਈ ਵਿਹਾਲਾ ਸਾਰੀ ਸੰਗਤ ਦੇ ਸਹਿਯੋਗ ਨਾਲ ਹੋਵੇ। ਪਰ ਨੇ ਕੀ ਸੰਦੇਸ਼ ਦਿੱਤਾ ਸੀ? ਮਾਰਾ ਜੀ ਨੇ ਇਹ ਸੰਦੇਸ਼ ਦਿੱਤਾ ਜੀ ਵੀ ਪੋਲੂਸ਼ਨ ਰਹਿਤ ਜਲ ਸੁਕ ਮੇਲੇ ਸਾਨੂੰ ਹਵਾ ਸ਼ੁੱਧ ਮੇਲੇ ਇਸ ਕਰਕੇ